ਤੁਸੀਂ ਉਸੇ ਗਲੀ 'ਚ ਰਹਿੰਦੇ? ਕਿੰਨੇ ਕਿੰਨੇ ਨੰਬਰ ਗਲੀ 'ਚ ਕੁੱਤਾ ਸੀਗਾ?
ਟਿਊਬਵੈੱਲ ਦੇ ਕੋਲ। 7 ਨੰਬਰ।
7 ਨੰਬਰ। ਤੇ ਤੁਹਾਡਾ ਸ਼ੁਭ ਨਾਮ ਕੀ ਹੈ?
ਮੇਰਾ ਨਾਮ ਰਿਤੂ ਹੈ।
ਤੁਸੀਂ ਆ ਕਿੱਥੋਂ ਰਹੇ ਸੀ?
ਰੌਲਾ ਸੁਣ ਕੇ ਦੌੜ ਕੇ ਬਾਹਰ ਆ ਕੇ ਗਲੀ ਵਾਲੇ ਸਾਰੇ।
ਕਿੰਨੀ ਕੁ ਉਮਰ ਦਾ ਹੋਣਾ ਜੀ ਕੁੱਤਾ?
ਪਤਾ ਨਹੀਂ ਭਾਜੀ, ਉਹ ਫੜਿਆ ਜਾਂਦਾ ਕੁੱਤਾ।
ਓਨਰ ਕੌਣ ਸੀ ਉਹ?
ਹਾਂਜੀ, ਇਹਨੇ ਭੱਜਿਆ ਨਹੀਂ ਗਿਆ ਨਾ ਬਾਂਹ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰੀਤੂ।
ਕੀ ਹੋਇਆ ਕੀ ਸੀਗਾ ਜੀ?
ਬਸ ਆਪਣੀ ਗਲੀ ਵਿੱਚੋਂ ਆਪਣੇ ਘਰ ਨੂੰ ਜਾ ਰਹੀ ਸੀਗੀ, ਅਚਾਨਕ ਦਰਵਾਜ਼ਾ ਖੁੱਲ੍ਹਿਆ ਤਾਂ ਕੁੱਤੇ ਨੇ ਭੱਜ ਕੇ ਆ ਕੇ ਦਰਵਾਜ਼ੇ ਦੇ ਵਿੱਚੋਂ ਪਹਿਲਾਂ ਮੇਰੀ ਲੱਤ ਨੂੰ ਫੜਿਆ, ਲੱਤ 'ਤੇ ਉਹਦਾ ਗ੍ਰਿਪ ਨਹੀਂ ਬਣਿਆ ਤਾਂ ਉਹਨੇ ਮੇਰੀ ਬਾਂਹ ਨੂੰ ਫੜ ਲਿਆ।
ਹਾਂ। ਅੱਛਾ ਜੀ।
ਕਿੰਨੀ ਦੇਰ ਤੱਕ ਇਹਨੇ ਤੁਹਾਨੂੰ ਬਾਈਟ ਕਰੀ ਰੱਖਿਆ?
ਘੱਟੋ ਘੱਟ 10-15 ਮਿੰਟ ਨੂੰ ਬਾਈਟ ਕਰਕੇ ਰੱਖਿਆ, ਉਹ ਛੱਡ ਨਹੀਂ ਸੀ ਰਿਹਾ ਹੈਗਾ। ਕਾਫੀ ਲੋਕਾਂ ਨੇ ਆ ਕੇ ਫਿਰ ਉਹਨੂੰ ਕੁੱਤੇ ਨੂੰ ਇੱਕ ਨੇ ਮਾਰਨਾ ਵੀ ਸ਼ੁਰੂ ਕਰ ਦਿੱਤਾ ਅਤੇ ਇਹਨਾਂ ਨੇ ਖੁਦ ਵੀ ਜਿਹੜੇ ਘਰ ਜਿਨ੍ਹਾਂ ਦਾ ਕੁੱਤਾ ਸੀ ਉਹਨਾਂ ਨੇ ਆ ਕੇ ਕੁੱਤੇ ਨੂੰ ਮੂੰਹ ਉਹਦਾ ਖੋਲ੍ਹ ਰਹੇ ਸੀ, ਪਰ ਕੁੱਤਾ ਛੱਡ ਹੀ ਨਹੀਂ ਸੀ ਰਿਹਾ ਹੈਗਾ ਬਾਂਹ।
ਕਿਹੜਾ ਕੁੱਤਾ ਕਿਹੜਾ ਸੀਗਾ ਜੀ?
ਕੁੱਤਾ ਪਿੱਟਬੁਲ।
ਪਿੱਟਬੁਲ ਸੀ। ਇਹ ਕਿੰਨੀ ਦੇਰ ਪਹਿਲੇ ਦੀ ਗੱਲ ਹੈ?
ਇਹ 12,
ਹੋ ਗਏ ਮੇਰੇ ਕੋਲ
ਥੋੜ੍ਹੀ ਕੁ ਦੇਰ ਦੀ ਗੱਲ।
12:30 ਵਜੇ ਬੈਠ।
1 ਵਜੇ ਦੀ ਗੱਲ ਹੈ ਜੀ।
ਅੱਛਾ ਜੀ, ਤੇ ਤੁਸੀਂ ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀ?
ਅਸੀਂ CMC bank ਤੋਂ ਘਰ ਨੂੰ ਜਾ ਰਹੀ ਸੀ ਮੈਂ।
CMC bank ਤੋਂ ਜਾ ਰਹੇ ਘਰੇ।
ਅੱਛਾ, ਤੁਸੀਂ ਇਕੱਲੇ ਸੀਗੇ?
ਹਾਂਜੀ, ਮੈਂ ਇਕੱਲੀ ਸੀਗੀ।
ਅੱਛਾ, ਕਹਿੰਦੇ ਬੜੇ ਸਾਰੇ ਲੋਕਾਂ ਨੇ ਛੁਡਾਇਆ, ਕਿੰਨੇ ਕੁ ਲੋਕ ਇਕੱਠੇ ਹੋ ਗਏ ਸੀ?
ਘੱਟੋ ਘੱਟ 10-15 ਜਣੇ ਇਕੱਠੇ ਹੋ ਗਏ ਸੀ।
ਤੁਸੀਂ ਪੈਦਲ ਸੀਗੇ ਜਾਂ ਐਕਟਿਵਾ ਤੇ
ਜ਼ਿਆਦਾ ਹੀ ਹੋਣੇ ਆ।
ਨਹੀਂ, ਮੈਂ ਪੈਦਲ ਸੀ।
ਸੀ?
ਅੱਛਾ, ਇਹ ਪਹਿਲਾਂ ਵੀ ਕਦੀ ਕੁੱਤੇ ਨੇ ਕਿਸੇ ਨੂੰ ਵੱਢਿਆ?
ਇਹ ਪਹਿਲਾਂ ਤਾਂ ਨਹੀਂ ਪਤਾ, ਪਰ ਲੰਘਦੇ ਤੇ ਪਰ ਕੁੱਤੇ ਗਲੀਆਂ 'ਚ ਵੈਸੇ ਬਹੁਤ ਅੱਜ ਕੱਲ੍ਹ ਦੇਖਣ ਨੂੰ ਮਿਲ ਰਹੇ ਨੇਗੇ।
ਪਹਿਲਾਂ ਤਾਂ ਨਹੀਂ ਪਤਾ ਭਾਜੀ, ਲੰਘਦੇ ਉੱਥੋਂ ਕੁੱਤੇ ਭੌਂਕਦੇ ਆ ਗਲੀਆਂ 'ਚ। ਅਵਾਰਾ ਕੁੱਤੇ ਹੀ ਬਹੁਤ ਫਿਰਦੇ ਉੱਧਰ ਤਾਂ।
ਤੇ ਹੁਣ ਜਿਹੜਾ ਓਨਰ ਆ, ਉਹ ਕੀ ਕਹਿੰਦੇ?
ਓਨਰ ਸਾਡੇ ਤੋਂ ਮਾਫੀ ਮੰਗ ਰਿਹਾ, ਕਹਿ ਰਿਹਾ ਵੀ ਮਾਫ ਕਰ ਦਿਓ ਵੀ ਗਲਤੀ ਹੋ ਗਈ ਸਾਡੇ ਤੋਂ।
ਵੀ ਗਲਤੀ ਹੋ ਗਈ ਹੈ।
ਹਾਂ।
ਤੇ ਹੁਣ ਕਿਤੇ ਨਾ ਕਿਤੇ ਮੰਨ ਲਓ ਅੱਜ ਤੁਹਾਨੂੰ ਕੱਟਿਆ, ਕੱਲ੍ਹ ਨੂੰ ਕੋਈ ਬੱਚਾ ਵੀ ਆ
ਪਰ
ਕਿਸੇ ਬੱਚੇ ਨੂੰ ਵੀ।
ਸਕਦਾ ਵਾ।
ਹਾਂਜੀ, ਮੇਰੇ ਅਸੀਂ ਬੱਚੇ ਮੈਂ ਉੱਧਰੋਂ ਸਕੂਲੋਂ ਛੱਡ ਕੇ ਵੀ ਆਉਂਦੇ ਹਾਂ, ਲੈ ਕੇ ਵੀ ਆਉਂਦੇ ਹਾਂ, ਸਾਡੇ ਬੱਚੇ ਉਸ।
ਭਾਜੀ ਬੱਚੇ ਹੁੰਦੇ ਸਾਡੇ ਨਾਲ, ਅੱਜ ਬੱਚਿਆਂ ਨੂੰ ਛੁੱਟੀ ਸੀਗੀ। ਅੱਜ ਬੱਚਿਆਂ ਨੂੰ ਛੁੱਟੀ, ਬੱਚੇ ਘਰੇ ਸੀ, ਨਾਲ ਬੱਚੇ ਹੁੰਦੇ ਇਸ ਟਾਈਮ।
ਹਾਂ,
ਮਤਲਬ ਜੇ ਛੁੱਟੀ ਨਾ ਹੁੰਦੀ, ਬੱਚੇ ਤੁਹਾਡੇ ਨਾਲ ਹੁੰਦੇ?
ਕੁਛ ਵੀ ਹੋ ਸਕਦਾ, ਬੱਚੇ ਨੂੰ ਵੀ ਫੜ ਸਕਦੇ ਸੀ।
ਬੱਚਿਆਂ ਨੂੰ ਬਸ ਅਸੀਂ ਘਰ ਛੱਡ ਕੇ ਚਲੇ ਗਏ ਵੀ ਮੈਂ ਹੁਣੀ ਆ ਜਾਂਦੀ, ਪਰ
ਅੱਜ ਬੱਚਿਆਂ ਨੂੰ ਛੁੱਟੀ ਸੀ ਸਕੂਲ ਤੋਂ।
ਅੱਛਾ ਜੀ।
ਵੈਸੇ ਬੱਚੇ ਮੇਰੇ ਸਕੂਲ ਉਹੀ ਰਾਹ ਆ ਸਾਡੇ ਘਰ ਤੋਂ।
ਸਾਡਾ ਉਹੀ ਰਾਹ ਮੇਨ ਰਾਹ।
ਤੇ ਕਿੰਨੀ ਕੁ ਬਾਈਟਸ ਹੋ ਗਈ ਤੁਹਾਡੇ ਬਾਂਹ 'ਤੇ?
ਘੱਟੋ ਘੱਟ ਭਾਜੀ
ਜ਼ਖਮ ਘੱਟੋ ਘੱਟ
ਕਿੰਨੇ ਕੁ ਜ਼ਖਮ ਹੋ ਗਏ?
ਜ਼ਿਆਦਾ ਨਹੀਂ ਤੇ 10-12 ਦੰਦ ਆ ਭਾਜੀ।
10।
10-12 ਜਗ੍ਹਾ ਤੇ ਉਹਨੇ ਕੱਟ ਲਿਆ।
ਹਾਂਜੀ, 10-12 ਦੰਦ ਲੱਗੇ ਆ।
ਹਾਂਜੀ, ਕਾਫੀ।
ਤੇ ਤੁਹਾਨੂੰ ਕਹਿੰਦੇ ਕਿ ਘਸੀੜ ਕੇ ਲੈ ਗਿਆ
ਤੇ ਹੁਣ
ਨਹੀਂ ਨਹੀਂ,
ਤੁਹਾਨੂੰ?
ਘਸੀਟਿਆ ਨਹੀਂ ਗਿਆ ਭਾਜੀ।
ਘਸੀਟ ਕੇ ਕੁਛ ਨਹੀਂ ਲਿਆ ਗਿਆ ਇਹ ਨਹੀਂ, ਬਸ ਉਹਨਾਂ ਨੇ ਮੈਨੂੰ ਇੱਕੋ ਪਕੜ ਕੇ ਰੱਖਿਆ ਕੁੱਤੇ ਨੇ। ਮੈਂ ਖੁਦ ਹੀ ਛਡਾਉਣ ਦੀ ਮਾਰੀ ਇੱਧਰ ਉੱਧਰ ਹੋ ਰਹੀ ਸੀਗੀ, ਪਰ ਫਿਰ ਉਹਨਾਂ ਨੇ
ਅੱਛਾ ਜੀ।
ਤੇ ਹੁਣ
ਕੁੱਤੇ ਦੇ ਮਾਲਕ ਨੇ ਵੀ ਬਹੁਤ ਕੋਸ਼ਿਸ਼ ਕੀਤੀ ਛਡਾਉਣ ਦੀ, ਫਿਰ ਉਹਨਾਂ ਨੇ ਛਡਾਇਆ ਗਾ।
ਤੇ ਡਾਕਟਰ ਕੀ ਕਹਿੰਦੇ ਜੀ, ਇਹ ਬਾਈਟਸ ਦੇਖ ਕੇ ਕੀ ਕਿਹਾ ਉਹਨਾਂ ਨੇ?
ਡਾਕਟਰ ਤਾਂ ਕਹਿ ਰਹੇ ਠੀਕ ਹੋ ਜਾਊਗਾ, ਕੋਈ ਗੱਲ ਨਹੀਂ, ਤੁਸੀਂ ਦਵਾਈ ਲਗਾ, ਇੰਜੈਕਸ਼ਨ ਵਗੈਰਾ ਲਗਵਾਤੇ ਉਹਨਾਂ ਨੇ।
ਇੰਜੈਕਸ਼ਨ ਵਗੈਰਾ ਲਾਤੇ ਇਹਨਾਂ।
ਅੱਛਾ ਜੀ, ਠੀਕ ਹੈ।
ਹੁਣ ਕਿੰਨੇ ਇੰਜੈਕਸ਼ਨ ਲੱਗਣੇ ਇਹਨਾਂ ਨੇ ਦੱਸਿਆ ਹੋਣਾ?
ਉਹਨਾਂ ਨੇ 4 ਇੰਜੈਕਸ਼ਨ ਦੱਸਿਆ ਲੱਗਣ ਵਾਸਤੇ।
4-5 ਤਾਂ ਲਾ ਲਏ ਆ, 4 ਹੋਰ ਲੱਗਣ।
ਤੁਸੀਂ ਹਾਊਸ ਵਾਈਫ ਹੋ ਜਾਂ ਕੋਈ ਜੌਬ ਕਰਦੇ ਹੋ ਤੁਸੀਂ?
ਨਹੀਂ, ਮੈਂ ਹਾਊਸ ਵਾਈਫ ਹਾਂ।
ਠੀਕ ਹੈ।
ਤੇ ਰਹਿਣ ਵਾਲੇ ਕਿੱਥੇ ਨੇ?
ਅਸੀਂ ਮੋਰ ਸਿੰਘ ਨਗਰ।
ਮੋਰ ਸਿੰਘ ਨਗਰ, 7 ਨੰਬਰ ਗਲੀ।
ਠੀਕ ਠੀਕ।
ਠੀਕ।
ਹਾਂਜੀ।
ਜੀ ਤੁਹਾਡਾ?
ਮੇਰਾ ਨਾਮ ਸਰ ਕਪਿਲ ਹੈ।
ਕਪਿਲ ਜੀ, ਇੱਕ ਤੁਹਾਡਾ ਡੌਗ ਹੈ ਆਪਣਾ pitbull.
American bull sir, American bull, ਹਾਂਜੀ।
ਹਾਂਜੀ, ਉਹਨੇ ਕਿਸੇ ਲੇਡੀਜ਼ ਨੂੰ ਵੱਢਿਆ, ਕੀ ਕਹਿਣਾ ਚਾਹੋਗੇ?
ਸਰ, ਉਹ ਗਲਤੀ ਨਾਲ ਸਰ ਹੋਇਆ ਸੀ, ਡੈਡੀ ਨੇ ਗਲਤੀ ਨਾਲ ਦਰਵਾਜ਼ਾ ਖੋਲ੍ਹਤਾ ਸੀ ਅਤੇ ਉਹ ਚੀਕਾਂ ਮਾਰਨ ਲੱਗ ਗਏ ਸੀ, ਉਹ ਬਾਹਰ ਨਿਕਲ ਗਿਆ ਸੀ, ਹੋਰ ਕੁਛ ਨਹੀਂ ਸਰ।
ਜੀ। ਅੱਛਾ ਜੀ।
ਹਾਂਜੀ, ਗਲਤੀ ਮੇਰੇ ਤੋਂ ਹੋਈ, ਮੈਂ ਮੰਨਦਾ ਕਿ ਮੇਰਾ ਡੋਗ ਨੇ ਬਾਈਟ ਕੀਤਾ। ਮੈਂ ਹੱਥ ਜੋੜ ਕੇ ਮਾਫੀ ਮੰਗਦਾ ਅਤੇ ਜੋ ਵੀ ਖਰਚਾ ਹੋਵੇਗਾ ਮੈਂ ਦੇਣ ਨੂੰ ਮੈਂ ਸਰ ਤਿਆਰ ਹੈਗਾ। ਮੈਂ ਖੁਦ ਮਿਡਲ ਕਲਾਸ ਤੋਂ ਹੈਗਾ।
ਜੀ।
ਹਾਂਜੀ।
ਤੇ ਕਦੀ ਪਹਿਲਾਂ ਵੀ ਤੁਹਾਡੇ ਡੌਗ ਨੇ ਕਦੀ?
ਨਹੀਂ ਸਰ, ਕਦੇ ਕਦੇ ਕਿਸੇ ਨੂੰ ਨਹੀਂ ਕੀਤਾ।
ਨਹੀਂ। ਕਿੰਨੀ ਏਜ ਹੈ ਡੌਗ ਦੀ?
ਸਰ, 16-17 ਮਹੀਨੇ ਦਾ।
ਅੱਛਾ ਜੀ।
ਹਾਂਜੀ।
ਤੇ ਅੱਜ ਫਸਟ ਟਾਈਮ ਹੋਇਆ ਜੀ?
ਹਾਲੇ ਕੱਲ੍ਹ ਹੀ ਕਨੈਕਸ਼ਨ ਉਹਦੇ ਟੀਕਾ ਲਗਵਾਇਆ।
ਫਸਟ ਟਾਈਮ ਹੀ ਸਰ ਹੋਇਆ।
ਅੱਛਾ ਜੀ।
ਪਹਿਲੀ ਮੈਂ ਕਦੇ ਉਹਨੂੰ ਬਾਹਰ ਨਹੀਂ ਕੱਢਦਾ, ਬਸ ਅੱਜ ਡੈਡੀ ਨੇ ਗਲਤੀ ਨਾਲ ਬਾਹਰ ਖੋਲ੍ਹਿਆ। ਮੈਂ ਉਹਨੂੰ ਥੱਲੇ ਲੈ ਕੇ ਆ ਰਿਹਾ ਸੀ ਰੂਮ ਵਿੱਚ ਅਤੇ ਡੈਡੀ ਨੇ ਗਲਤੀ ਨਾਲ ਖੋਲ੍ਹਤਾ, ਉਹ ਬਾਹਰ ਗਿਆ ਡੈਡੀ ਨੂੰ ਮਿਲਣ ਲਈ ਅਤੇ ਬਸ ਉਹ ਬਾਹਰ ਨਿਕਲ ਕੇ ਉਹਨੇ ਚੀਕਾਂ ਮਾਰੀ ਅਤੇ ਉਹਨੂੰ ਬਾਈਟ ਕਰਤੀ ਉਹਨੇ।
ਅੱਛਾ ਜੀ। ਅੱਛਾ ਜੀ।
ਇਹਦੇ ਇੰਜੈਕਸ਼ਨ ਪੂਰੇ ਲਗਵਾਏ ਹੋਏ ਡੌਗ ਦੇ?
ਹਾਂਜੀ ਹਾਂਜੀ, ਪੂਰੇ ਲੱਗੇ, ਇਹ ਕੱਲ੍ਹ ਇੱਕ ਲੱਗਿਆ ਜੀ।
ਸਾਰੇ ਲੱਗੇ ਹੋਏ ਆ, ਸਾਰੇ ਲੱਗੇ ਹੋਏ, 7 ਰੈਬਿਕਸ ਦਾ ਸਾਰਾ ਕੁਛ ਲੱਗਿਆ ਹੋਇਆ।
ਤੇ ਤੁਸੀਂ ਕਿੰਨਾ ਟਾਈਮ ਹੋ ਗਿਆ ਇਹਨੂੰ ਰੱਖਿਆ ਹੋਇਆ ਘਰੇ?
ਮੈਂ ਇਹਨੂੰ ਸਰ ਬਚਪਨ ਤੋਂ ਹੀ ਪਾਲਿਆ ਇਹਨੂੰ।
ਅੱਛਾ ਜੀ, ਪਹਿਲੇ ਕਦੀ ਕਿਸੇ ਨੂੰ ਵੱਢਿਆ ਹੋਵੇ?
ਕਦੇ ਕਦੇ ਕਿਸੇ ਨੂੰ ਨਹੀਂ ਪਾਲਿਆ।
ਫਿਰ ਅੱਜ ਇਹ ਐਗਰੈਸਿਵ ਕਿਵੇਂ ਹੋ ਗਿਆ?
ਅੱਜ ਪਤਾ ਨਹੀਂ ਕਿੱਦਾਂ ਖੁੱਲ੍ਹ ਗਿਆ, ਪਤਾ ਨਹੀਂ ਕਿ ਉੱਪਰ ਇਹਨੂੰ ਕਰਕੇ ਵੀ ਪੈ ਗਿਆ। ਉਹਨਾਂ ਨੇ ਚੀਕ ਮਾਰੀ, ਲਿਫਾਫਾ ਸੀ ਉਹਨਾਂ ਕੋਲ, ਤਾਂ ਕਰਕੇ ਬਸ ਪੈ ਗਿਆ।
ਹੂੰ। ਅੱਛਾ ਜੀ, ਲਿਫਾਫੇ 'ਚ ਕੁਛ ਇੱਦਾਂ ਤਾਂ ਨਹੀਂ ਸੀਗਾ ਕੋਈ ਮੀਟ ਵਗੈਰਾ ਹੋਵੇ?
ਹਾਂਜੀ। ਉਹਨਾਂ ਕੋਲ ਕੁਛ ਨਹੀਂ ਸੀ।
ਅੱਛਾ ਜੀ।
ਹਾਂਜੀ, ਉਹਨਾਂ ਕੋਲ ਹੀ ਸੀ ਲਿਫਾਫਾ, ਮੇਰੇ ਕੋਲ।
ਉਹਨਾਂ ਕੋਲ।